ਆਖਦਾ ਧੰਨਿਆ ਸੁਣੀ ਗੱਲਾਂ ਪੈਰ ਸੋਚ ਤੇ ਸਮਝ ਕੇ ਧਰੀਦਾ ਏ।
ਉਹ ਇਹਨੂੰ ਸੁਬਾ ਵੇਲੇ ਧੂਪ ਦਈਦਾ ਏ, ਇਹਨੂੰ ਸੁਬਾ ਵੇਲੇ ਧੂਪ ਦਈਦਾ ਏ, ਪੂਜਾ ਪਾਠ ਵੀ ਇਸ ਦਾ ਕਰੀਦਾ ਏ।
ਤੜਕੇ ਉੱਠ ਕੇ ਨਿੱਤ ਨਵਾਈਦਾ ਏ, ਤੜਕੇ ਉੱਠ ਕੇ ਨਿੱਤ ਨਵਾਈਦਾ ਏ, ਹੁਣ ਸਰਦੀਆਂ ਤੇ ਪਾਲੇ ਠਰੀਦਾ ਏ।
ਹੋ ਕੰਮਾਂ ਧੰਦਿਆਂ ਨੂੰ ਫੇਰ ਹੱਥ ਲਾਈਏ, ਕੰਮਾਂ ਧੰਦਿਆਂ ਨੂੰ ਫੇਰ ਹੱਥ ਲਾਈਏ, ਉਹ ਕੰਮਾਂ ਧੰਦਿਆਂ ਨੂੰ ਫੇਰ ਹੱਥ ਲਾਈਏ, ਪਹਿਲਾਂ ਇਸ ਦਾ ਹਾਜ਼ਰਾ ਭਰੀਦਾ ਏ।
ਡੂੰਘੀ ਨਦੀ ਹੈ ਪਿਆਰੇ ਦੇ ਪਿਆਰ ਵਾਲੀ, ਪਿਆਰ ਵਾਲੀ ਡੂੰਘੀ ਨਦੀ ਹੈ ਪਿਆਰੇ ਦੇ ਪਿਆਰ ਵਾਲੀ, ਕਦੇ ਡੁੱਬੀ ਦਾ ਤੇ ਕਦੇ ਤਰੀਦਾ ਏ।
ਉਹ ਸੌਖੀ ਗੱਲ ਨਹੀਂ ਠਾਕੁਰ ਨੂੰ ਖੁਸ਼ ਕਰਨਾ, ਉਹ ਸੌਖੀ ਗੱਲ ਨਹੀਂ ਠਾਕੁਰ ਨੂੰ ਖੁਸ਼ ਕਰਨਾ, ਜੋਗੀ ਸਦਾ ਭਗਵਾਨ ਤੋਂ ਡਰੀਦਾ ਏ।
ਇਸ ਠਾਕਰ ਨੂੰ ਧੰਨੇ ਨੇ ਸਾਂਭ ਲਿਆ, ਔਲੂ ਵਿੱਚ ਰੱਖ ਦਿੱਤਾ, ਭਾਵ ਕਿ ਚਬੱਚੇ।